ਬੀਤੀ ਰਾਤ ਸਮਰਾਲਾ ਦੇ ਨੇੜੇ ਪਿੰਡ ਸ਼ਮਸ਼ਪੁਰ ਕੋਲ ਇੱਕ ਦਰਦਨਾਕ ਹਾਦਸਾ ਹੋਇਆ, ਜਿਸ ਵਿੱਚ ਇੱਕ ਨੌਜਵਾਨ 33 ਸਾਲਾਂ ਦੀ ਮੌਤ ਹੋਈ ਹੈ। ਜਾਣਕਾਰੀ ਦੇ ਮੁਤਾਬਕ i20 ਗੱਡੀ ਵਿੱਚ ਸਵਾਰ ਦੋ ਨੌਜਵਾਨ ਪਾਇਲ ਬੀਜ਼ਾ ਰੋਡ ਤੋਂ ਹੁੰਦੇ ਹੋਏ ਸਮਰਾਲਾ ਆ ਰਹੇ ਸਨ ਅਤੇ ਪਿੰਡ ਸ਼ਮਸ਼ਪੁਰ ਦੇ ਕੋਲ ਅਵਾਰਾ ਪਸ਼ੂ ਗੱਡੀ ਦੇ ਅੱਗੇ ਆ ਜਾਣ ਕਾਰਨ ਗੱਡੀ ਬੇਕਾਬੂ ਹੋਈ ਅਤੇ ਦਰਖਤ ਵਿੱਚ ਜਾ ਟਕਰਾਈ, ਜਿਸ ਕਾਰਨ ਕਾਰ ਦੀ ਪਿਛਲੀ ਸੀਟ ਤੇ ਬੈਠਾ ਨੌਜਵਾਨ ਸੰਜੇ ਕੁਮਾਰ ਉਸ ਦੀ ਮੌਤ ਹੋ ਗਈ ਅਤੇ ਕਾਰ ਚਾਲਕ ਅਰਸ਼ਦੀਪ ਨੂੰ ਗੰਭੀਰ ਸੱਟਾਂ ਲੱਗੀਆਂ। ਜ਼ਖਮੀਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ ਅਤੇ ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਸ਼ੇਰਪੁਰ ਬੇਟ ਹੈ ਜੀ।
ਇੱਕ ਰਾਤੀ ਐਕਸੀਡੈਂਟ ਹੋਇਆ, ਕੀ ਮੈਟਰ ਹੈ?
ਹਾਂਜੀ, ਰਾਤੀ ਮੈਨੂੰ ਸਵੇਰੇ ਭਾਜੀ ਕਾਲ ਆਈ ਕਿਸੇ ਪੁਲਿਸ ਮੁਲਾਜ਼ਮ ਦੀ, ਇੱਦਾਂ ਇੱਦਾਂ ਕਰਕੇ ਕਿ ਸਮਰਾਲਾ 'ਚ ਐਕਸੀਡੈਂਟ ਹੋਇਆ ਜੀ ਚਾਵਾ ਰੋਡ 'ਤੇ। ਅਤੇ ਮੈਂ ਤੁਰੰਤ ਸਮਰਾਲਾ ਸਰਕਾਰੀ ਹਸਪਤਾਲ 'ਚ ਪਹੁੰਚਿਆ, ਜਿੱਥੇ ਜਾ ਕੇ ਮੈਂ ਦੇਖਿਆ ਕਿ ਮੇਰਾ ਦੋਸਤ ਸੰਜੇ ਕੁਮਾਰ, ਉਮਰ ਤਕਰੀਬਨ 33 ਤੋਂ 34 ਸਾਲ, ਜਿਹਦੀ ਕਿ ਮੌਕੇ 'ਤੇ ਡੈਥ ਹੋ ਗਈ। ਅਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਆ ਕੇ ਮੈਂ ਇਹ ਚੀਜ਼ ਦੇਖਿਆ ਸਾਰਾ ਹਿਸਾਬ ਕਿਤਾਬ।
ਕਿੰਨੇ ਜਾਣੇ ਸੀਗੇ ਉਸ ਟਾਈਮ?
ਇਹ ਦੱਸਿਆ ਜਾ ਰਿਹਾ ਕਿ ਦੋ ਜਣੇ ਸੀਗੇ ਜੀ। ਰਾਤ ਤਕਰੀਬਨ ਅੱਧੀ ਰਾਤ ਦਾ ਸਮਾਂ ਸੀ, ਇਹ ਜਾ ਰਹੇ ਸੀਗੇ ਚਾਵਾ ਰੋਡ ਦੇ ਉੱਤੇ। ਅਚਾਨਕ ਕੋਈ ਜਾਨਵਰ ਇਹਨਾਂ ਦੀ ਗੱਡੀ ਦੇ ਮੂਹਰੇ ਆ ਗਿਆ ਜੀ ਅਤੇ ਗੱਡੀ ਆਊਟ ਆਫ ਕੰਟਰੋਲ ਹੋ ਗਈ, ਤਾਂ ਗੱਡੀ ਜਾ ਕੇ ਅੱਗੇ ਪੇੜ ਦੇ ਵਿੱਚ ਲੱਗੀ, ਜਿਸ ਦੇ ਵਿੱਚ ਕਿ ਸੰਜੇ ਕੁਮਾਰ ਦੀ ਮੌਕੇ 'ਤੇ ਮੌਤ ਹੋ ਗਈ ਅਤੇ ਜਿਹੜਾ ਦੂਸਰਾ ਮਿੱਤਰ ਹੈ ਇਹਦਾ।
ਕੀ ਕੰਮ ਕਾਰ ਕੀ ਕਰਦੇ ਸੀਗੇ?
ਇਹ ਬੈਂਕ ਦੇ ਵਿੱਚ ਮੈਨੇਜਰ ਸੀ ਜੀ।
ਤੇ ਜਿਹੜੇ ਦੂਸਰਾ ਲੜਕਾ ਸੀ?
ਦੂਸਰਾ ਜਿਹੜਾ ਦੋਸਤ ਸੀ ਉਹ ਚਾਵਾ ਰੋਡ 'ਤੇ ਦਾ ਮਿੱਤਰ ਸੀ, ਕੋਈ ਸਟੂਡੈਂਟ ਸੀਗਾ ਜੀ। ਉਹ ਵੀ ਮਤਲਬ ਗੰਭੀਰ ਹਾਲਤ 'ਚ ਪੀਜੀਆਈ ਐਡਮਿਟ ਆ ਜੀ, ਉਹਨਾਂ ਦੇ ਵੀ ਚੋਟ ਲੱਗੀ ਹੈ ਕਾਫੀ ਜ਼ਿਆਦਾ।
ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਤਾਂ ਕੁਛ ਨਹੀਂ ਜੀ, ਬਸ ਜੋ ਹੋਊਗਾ ਹੁਣ।
ਹਾਂਜੀ।
ਹਾਂਜੀ, ਮੰਗ ਤਾਂ ਕੋਈ ਨਹੀਂ, ਜਿਵੇਂ ਅਵਾਰਾ ਪਸ਼ੂ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਹੈ, ਜਿਸ ਕਰਕੇ ਜਿਵੇਂ ਲਾ ਲਓ ਵੀ ਪਸ਼ੂਆਂ ਦੇ ਕਰਕੇ ਸਾਡੇ ਇੱਕ ਸੱਜਣ ਮਿੱਤਰ ਦੀ ਮੌਤ ਹੋ ਗਈ ਹੈ, ਜਿਹੜਾ ਬਹੁਤ ਹੀ ਬੀਬਾ ਬੰਦਾ ਸੀਗਾ ਜੀ, ਕੁਆਰਾ ਸੀਗਾ ਮਿੱਤਰ। ਵੀ ਅਸੀਂ ਤਾਂ ਇਹੀ ਕਰਦੇ ਪ੍ਰਸ਼ਾਸਨ ਜਿਹੜੇ ਅਵਾਰਾ ਪਸ਼ੂ ਫਿਰਦੇ ਨੇ ਜ਼ਿਆਦਾ, ਉਹਨਾਂ 'ਤੇ ਕੰਟਰੋਲ ਕੀਤਾ ਜਾਵੇ, ਤਾਂ ਜੋ ਕਿ ਜੋ ਹਾਦਸਾ ਸਾਡੇ ਮਿੱਤਰ ਨਾਲ ਹੋਇਆ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਹੋਰ ਬੰਦੇ ਦੀ ਮੌਤ ਦਾ ਕਾਰਨ ਨਾ ਬਣੇ ਜੀ।
ਇੱਕ ਐਕਸੀਡੈਂਟ ਕੇਸ ਹੈ, ਕੀ ਹੈ ਜੀ ਮਾਮਲਾ?
ਅੱਧੀ ਰਾਤ ਨੂੰ ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਸੀ। ਉਹਦੇ ਵਿੱਚ ਦੋ ਪੇਸ਼ੈਂਟ ਸੀਗੇ। ਇੱਕ ਪੇਸ਼ੈਂਟ ਬ੍ਰੌਟ ਡੈਡ ਸੀਗਾ, ਸੰਜੇ ਕੁਮਾਰ, 37 ਸਾਲ ਉਮਰ ਸੀ ਉਸਦੀ। ਦੂਜਾ ਪੇਸ਼ੈਂਟ ਪੀਜੀਆਈ ਰੈਫਰ ਕੀਤਾ ਆ, ਉਹ ਕਾਫੀ ਸੀਰੀਅਸ ਸੀਗਾ, 24 ਸਾਲ ਉਮਰ ਹੈ ਉਹਦੀ, ਅਰਸ਼ਦੀਪ ਸਿੰਘ।
ਇਹ ਬਰੋਡ ਡੈਡ ਹੈ ਸੀ ਸੰਜੇ?
ਸੰਜੇ ਕੁਮਾਰ ਬ੍ਰੌਟ ਡੈਡ ਸੀਗਾ।
ਕਿੱਥੇ ਦੇ ਸੀਗੇ ਇਹ?
ਇਹ ਮੋਹਾਲੀ ਦੇ।
ਮੋਹਾਲੀ ਦੇ। ਤੇ ਜਿਹੜਾ ਦੂਸਰਾ ਸੀਗਾ ਲੜਕਾ?
ਦੂਜਾ ਬੀਜਾ।
ਅਰਸ਼ਦੀਪ ਬੀਜੇ ਦਾ। ਕਿਸ ਤਰ੍ਹਾਂ ਦੀ ਕੰਡੀਸ਼ਨ ਕੀ ਸੀ ਇਹਨਾਂ ਦੋਨਾਂ ਦੀ ਉਸ ਟਾਈਮ?
ਇੱਕ ਸੰਜੇ ਕੁਮਾਰ ਤਾਂ ਬ੍ਰੌਟ ਡੈਡ ਹੀ ਸੀਗਾ, ਜਿਹੜਾ ਅਰਸ਼ਦੀਪ ਸਿੰਘ ਸੀਗਾ ਉਹ ਸੀਰੀਅਸ ਸੀਗਾ ਕਾਫੀ, ਉਹਨੂੰ ਰੈਫਰ ਕੀਤਾ।
ਜਾਂ ਕਿੱਥੇ ਰੈਫਰ ਕੀਤਾ ਗਿਆ?
ਪੀਜੀਆਈ।
ਕਿ ਐਕਸੀਡੈਂਟ ਕੇਸ ਹੈ ਜੀ, ਕੀ ਮੈਟਰ ਹੈ?
ਸਾਨੂੰ ਰਾਤ 3 ਕੁ ਵਜੇ ਸਾਨੂੰ ਫੋਨ ਆਇਆ ਜੀ ਵੀ ਇੱਦਾਂ ਕਰਕੇ ਸਮਸਪੁਰਾ ਚਾਵਾ ਰੋਡ 'ਤੇ ਇੱਕ ਐਕਸੀਡੈਂਟ ਹੋਇਆ ਜੀ। ਅਸੀਂ ਮੌਕੇ 'ਤੇ ਪਹੁੰਚੇ। ਜਦੋਂ ਅਸੀਂ ਮੌਕੇ 'ਤੇ ਪਹੁੰਚਿਆ ਤਾਂ ਗੱਡੀ i20 ਦੇ ਵਿੱਚ ਦੋ ਨੌਜਵਾਨ ਸੀਗੇ। ਜਿਹੜਾ ਡਰਾਈਵਰ ਸੀਗਾ ਉਹ ਜ਼ਿਆਦਾ ਸੀਰੀਅਸ ਸੀਗਾ ਅਤੇ ਜਿਹੜਾ ਇੱਕ ਪਿੱਛੇ ਸੁੱਤਾ ਪਿਆ ਸੀਗਾ ਅਤੇ ਉਹ ਡੈੱਡ ਸੀਗਾ ਜੀ। ਅਸੀਂ ਫਿਰ ਉਹਨਾਂ ਨੂੰ ਲੋਕ ਰਾਹਗੀਰਾਂ ਦੀ ਮਦਦ ਨਾਲ ਅਸੀਂ ਬਾਹਰ ਕੱਢੇ ਜੀ ਅਤੇ ਉਸ ਨੂੰ ਸਿਵਲ ਹਸਪਤਾਲ ਕੋਈ ਪ੍ਰਾਈਵੇਟ ਗੱਡੀ 'ਚ ਭੇਜ ਦਿੱਤਾ ਜੀ। ਬਾਕੀ ਜਿਹੜਾ ਸੀਗਾ ਦੂਸਰਾ ਸੰਜੇ ਕੁਮਾਰ ਜੀ, ਉਹ ਡੈੱਡ ਸੀਗਾ। ਅਸੀਂ ਫਿਰ 108 ਐਂਬੂਲੈਂਸ ਦਾ ਪ੍ਰਬੰਧ ਕਰਕੇ ਸਿਵਲ ਹਸਪਤਾਲ ਉਹਦੀ ਡੈੱਡ ਬੋਡੀ ਪਹੁੰਚਾਈ ਹੈ ਜੀ।
ਤੇ ਦੋਨਾਂ ਦੀ ਪਹਿਚਾਣ ਹੋ ਚੁੱਕੀ ਹੈ? ਕੀ ਕੀ ਨਾਮ ਨੇ ਉਹਨਾਂ ਦੇ?
ਹਾਂ, ਪਹਿਲਾਂ ਇਹ ਸੰਜੇ ਕੁਮਾਰ ਦੀ ਪਛਾਣ ਨਹੀਂ ਹੋਈ। ਸਵੇਰੇ ਜਦੋਂ ਪੜਤਾਲ ਹੋਈ ਤਾਂ ਫਿਰ ਪਤਾ ਲੱਗਿਆ ਸਾਨੂੰ ਵੀ ਇਹ ਸਮਰਾਲੇ ਦਾ ਰਹਿਣ ਵਾਲਾ ਜੀ।
ਤੇ ਦੂਸਰੇ ਮੁੰਡੇ ਦੇ ਕਿੰਨੀਆਂ ਕੁ ਸੱਟਾਂ ਨੇ ਜਿਹੜਾ ਨਾਲ ਸੀ?
ਉਹ ਵੀ ਸੀਰੀਅਸ, ਬਹੁਤ ਸੀਰੀਅਸ, ਉਹਦੇ ਵੀ ਕਾਫੀ ਸੱਟਾਂ ਜੀ।
ਉਹਦਾ ਕੀ ਨਾਮ ਆ, ਕਿੱਥੇ ਦਾ ਉਹ?
ਹਰਸ਼ਦੀਪ ਹੈ, ਉਹ ਵਿਜੇ ਦਾ ਜੀ, ਵਿਜੇ।
ਕੀ ਕਾਰਨ ਕੀ ਲੱਗਦਾ ਜਿਹੜਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ?
ਇਹ ਤਾਂ ਜੀ ਕੋਈ ਸਾਨੂੰ ਉੱਥੇ ਪਤਾ ਲੱਗਿਆ ਮਾੜਾ ਮੋਟਾ ਵੀ ਕੋਈ ਜਾਨਵਰ ਅੱਗੇ ਗਊ ਆਉਣ ਕਰਕੇ ਹੀ ਹੋ ਗਿਆ ਜੀ ਇਹ ਐਕਸੀਡੈਂਟ, ਅਤੇ ਗੱਡੀ ਦਰੱਖਤ 'ਚ ਵੱਜੀ ਹੈ ਜੀ।
ਕਿਹੜੀ ਗੱਡੀ ਸੀਗੀ ਇਹਨਾਂ ਕੋਲ?
i20 ਗੱਡੀ ਸੀ ਜੀ।